ਤਾਂ ਅੱਧੀ ਰਾਤ ਨੂੰ ਕਿਸਾਨਾਂ ਨੇ ਪਾਤੜਾਂ ਸੰਗਰੂਰ ਰੋਡ ਜਾਮ ਕਰ ਦਿੱਤਾ ਹੈ। ਜਿੱਥੇ ਮੈਂ ਖੜਾ, ਮੇਰੇ ਸਾਹਮਣੇ ਪਟਿਆਲੇ ਨੂੰ ਰਸਤਾ ਜਾਂਦਾ, ਇੱਧਰਲੇ ਪਾਸੇ ਸੰਗਰੂਰ ਨੂੰ ਜਾਂਦਾ ਤੇ ਇੱਧਰਲੇ ਪਾਸੇ ਖਨੌਰੀ ਨੂੰ ਜਾਂਦਾ ਹੈ। ਤਾਂ ਦੇਖ ਸਕਦੇ ਹੋ ਤੁਸੀਂ ਪਾਤੜਾਂ ਦੀਆਂ ਕੈਂਚੀਆਂ, ਕੈਂਚੀਆਂ ਨੇ ਬਾਈ, ਇਹ ਕੈਂਚੀਆਂ ਤੇ ਖੜੇ ਆ ਤੇ ਕੈਂਚੀਆਂ ਤੇ ਉਸੇ ਤਰੀਕੇ ਦਾ ਮਾਹੌਲ ਬਣਿਆ ਹੋਇਆ ਜਿਵੇਂ ਖਨੌਰੀ ਕਿਸਾਨਾਂ ਨੂੰ ਰੋਕਿਆ ਗਿਆ ਅੱਗੇ। ਤਾਂ ਕਿਸਾਨਾਂ ਨੇ ਇੱਧਰਲੇ ਪਾਸੇ ਟਰੈਕਟਰ ਨੇ ਜਿਹੜੇ ਲਾਏ ਹੋਏ ਨੇ ਚਾਰੇ ਪਾਸੇ, ਸੰਗਰੂਰ ਵਾਲੇ ਪਾਸੇ ਵੀ, ਪਟਿਆਲੇ ਵਾਲੇ ਪਾਸੇ ਵੀ, ਖਨੌਰੀ ਵਾਲੇ ਪਾਸੇ ਵੀ। ਤਾਂ ਰੋਡ ਆ ਜਿਹੜਾ ਬਿਲਕੁਲ ਜਾਮ ਕਰ ਦਿੱਤਾ ਗਿਆ। ਤਾਂ ਬਾਈ ਜੀ, ਹਾਂਜੀ, ਕਿੰਨੇ ਵਜੇ ਤੋਂ ਬਾਈ ਜੀ ਬੰਦ ਆ ਇਹ ਰੋਡ?
ਇਹ ਬੰਦ ਹੋਏ ਨੂੰ ਘੱਟੋ ਘੱਟ ਦੋ ਤੋਂ ਢਾਈ ਘੰਟੇ ਹੋ ਗਏ।
ਦੋ ਤੋਂ ਢਾਈ ਘੰਟੇ ਹੋ ਗਏ।
ਹਾਂਜੀ।
ਹੂੰ ਤਾਂ ਕਾਰਨ ਕੀ ਹੈ ਬੰਦ ਕਰਨ ਦਾ?
ਕਾਰਨ ਇਹ ਹੈ ਜੀ, ਅਸੀਂ ਜਾਂਦੇ ਪਏ ਹਾਂ, ਇਹ ਪਿੱਛੋਂ ਆਏ ਸੀ, ਪੋਪਲੈਨ ਲੈ ਕੇ ਆਉਂਦੇ ਪਏ ਸੀ ਟਰੈਕਟਰ ਦੇ। ਇਹ ਇਹਨੇ ਜਾਣਾ ਸੀ ਅੰਦੋਲਨ ਤੇ, ਤੇ ਉਹਨਾਂ ਨੇ ਪਹਿਲਾਂ ਕੀ ਕੀਤਾ, ਪਹਿਲਾਂ ਉਹਨਾਂ ਨੇ ਦੜਬੇ ਰੋਕ ਲਿਆ ਪੋਪਲੈਨ ਟਰੈਕਟਰ ਨੂੰ, police ਵਾਲਿਆਂ ਨੇ ਘੇਰ ਲਿਆ। ਘੇਰ ਕੇ ਤੇ ਇਹਨੂੰ ਵਾਪਸ ਲੈ ਕੇ ਜਾਂਦੇ ਪਏ ਹਨ। ਜਦੋਂ ਆਲੇ ਦੁਆਲੇ ਪਿੰਡਾਂ ਨੂੰ ਪਤਾ ਲੱਗਿਆ ਤਾਂ ਸਾਰੇ ਪਿੰਡ ਇਕੱਠੇ ਹੋ ਕੇ ਆ ਗਏ। ਆ ਕੇ ਮੁੰਡੇ ਘੱਟੋ ਘੱਟ ਪੰਜਾਹ ਸੌ ਬੰਦਾ ਲਾ ਲਓ ਵੀ ਆ ਗਏ, ਨਾਲ ਮੋਟਰਸਾਈਕਲ ਗੱਡੀਆਂ ਲਾ ਕੇ ਉਹਨੂੰ ਛਡਾ ਕੇ ਵੀ ਇਹਨੂੰ ਅੰਦੋਲਨ ਤੇ ਛੱਡ ਕੇ ਆਵਾਂਗੇ। ਸਾਰੇ ਆ ਗਏ, ਸਾਰੇ ਆ ਗਏ। police ਨੇ ਵੇਖਿਆ ਵੀ ਉੱਥੇ ਉਹਨਾਂ ਦਾ ਦਾਅ ਚੱਲਿਆ ਨਹੀਂ, police ਦੁਬਾਰਾ ਨਾਲ ਲੱਗ ਗਈ, ਗੱਡੀ ਲਾ ਲਈ ਉਹਨਾਂ ਨੇ, ਅੱਗੇ ਫੋਰਸ ਨੂੰ ਫੋਨ ਕਰਤਾ, ਨਾਲ ਨਾਲ ਬੱਸ ਆਈ ਗਈ, ਬੱਸ ਆਈ ਗਈ। ਇੱਥੇ ਆ ਕੇ ਘੱਟੋ ਘੱਟ ਮੈਂ ਕਹਿੰਦਾ ਵੀ ਦੋ ਚਾਰ ਸੌ ਆਰਾਮ ਨਾਲ, ਚਾਰ ਸੌ ਤੋਂ ਉੱਤੇ ਪਲੱਸ police ਹੋਏਗੀ। ਉਹਨੇ ਇੱਥੇ ਆ ਕੇ ਸਾਨੂੰ ਘੇਰ ਲਿਆ। ਘੇਰ ਕੇ ਤੇ ਉਹਨਾਂ ਨੇ ਪੋਪਲੈਨ ਤੇ ਡੀਐਸਪੀ ਨੇ ਖੁਦ ਉੱਤੇ ਚੜ੍ਹ ਕੇ ਡਰਾਈਵਰ ਨੂੰ ਥੱਲੇ ਲਾ ਕੇ, ਅਸੀਂ ਬਥੇਰਾ ਅੱਗੇ ਹੋਏ, ਠੀਕ ਆ, police ਫੋਰਸ ਇੰਨੀ ਸੀ, ਅਸੀਂ ਹੈਗੇ ਥੋੜੇ ਸਾਂ, ਉਹਨਾਂ ਨੇ ਸਾਨੂੰ ਫੜ ਕੇ ਤੇ ਪੋਪਲੈਨ ਲੈ ਕੇ ਭਜਾ ਕੇ ਲੈ ਗਏ,
ਅੱਛਾ, police ਤੁਹਾਡੇ ਕੋਲੋਂ ਖੋਹ ਕੇ ਲੈ ਗਈ।
ਖੋਹ ਕੇ ਲੈ ਗਈ ਜੀ। ਤੇ ਬਾਕੀ ਟਰੈਕਟਰ ਖੋਹਣ ਲੱਗੇ, ਟਰੈਕਟਰ ਲਿਜਾਣ ਨਹੀਂ ਦਿੱਤੇ, ਸਾਰੇ ਪੈ ਗਏ ਇੰਨੇ 'ਚ, ਕਿਉਂਕਿ ਕੋਈ ਗੱਡੀ ਤੇ ਸੀ, ਕੋਈ ਕੁੱਤੇ ਸੀ, ਸਾਰੇ ਜਾਣੇ ਪੈ ਗਏ। ਫਿਰ ਪੋਪਲੈਨ ਤਾਂ ਲੈ ਕੇ ਭੱਜ ਗਏ ਉਹ, ਬਾਕੀ ਚੀਜ਼ਾਂ ਅਸੀਂ ਰੱਖ ਲਈਆਂ। ਫਿਰ ਉਹ ਤੋਂ ਦਾ ਅਸੀਂ ਜਾਮ ਕਰਤਾ ਇੱਥੇ।
ਹੂੰ, ਸਹੀ ਹੈ। ਤਾਂ ਸੰਗਰੂਰ ਤੋਂ police ਆਈ ਹੈ ਤੁਹਾਡੇ ਨਾਲ ਜਾਂ ਪਾਤੜਾਂ ਦੀ police ਸੀਗੀ?
ਨਹੀਂ, police ਦੜਬੇ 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 ਜੀ, ਦੜਬੇ ਦੇ ਰਸਤੇ 'ਚ ਰੋਕਿਆ ਸੀ।
ਦੜਬੇ ਤੋਂ police.
ਫਿਰ ਡੀਐਸਪੀ ਨਾਲ ਆਈ, ਉਹ ਆ ਕੇ ਇੱਥੇ ਮੇਨ police ਨੇ ਇੱਥੇ ਸਾਨੂੰ ਰੋਕਿਆ।
ਅੱਛਾ,
ਰੋਕਣ ਤੋਂ ਬਾਅਦ ਚੋਂ ਫਿਰ ਅਸੀਂ ਵੀ ਆਪਣੇ ਅੱਡ ਹੋ ਗਏ।
ਹਾਂਜੀ ਬਾਈ, ਕੀ ਕਹਿ ਰਹੇ ਸੀ?
ਇਹਨਾਂ ਜਿਹੜੀ police ਦੀ ਨਾ ਨਾਲ ਇਹਨਾਂ ਦੇ ਦਿੜਬੇ ਦੀ police ਦੀ, ਪਹਿਲਾਂ ਇਹਨਾਂ ਨੂੰ ਦੋ ਘੰਟੇ ਦਿੜਬੇ ਰੋਕਿਆ ਗਿਆ। ਉਸ ਤੋਂ ਬਾਅਦ ਸਾਡੇ ਨਾਲ ਫੋਨ ਤੇ ਗੱਲ ਹੋਈ ਤੇ ਸਾਡੇ ਨਾਲ ਇਹਨਾਂ ਦੇ ਵਿੱਚੋਂ ਨੌ- ਨੌਜਵਾਨ ਜਿਹੜੇ ਮੁੰਡੇ ਸੀਗੇ, ਉਹਨਾਂ ਨੇ ਸਾਨੂੰ ਫੋਨ ਕੀਤਾ। ਫਿਰ ਅਸੀਂ border ਤੋਂ ਆਪਣੀ ਗੱਡੀ ਜਿਹੜੀ ਆ, ਆਹ ਗੱਡੀ ਜਿਹੜੀ ਬੋਲਣ ਲੱਗ ਰਹੇ, ਅਸੀਂ ਨਾਲ ਲੈ ਕੇ ਮੂਹਰੋਂ ਇਹਨਾਂ ਨੂੰ ਸਕਾਊਟ ਕਰਕੇ ਲੈ ਕੇ ਆ ਰਹੇ ਸੀ। ਸਾਡੇ ਨਾਲ police ਨੇ ਪਹਿਲਾਂ ਵਿਸ਼ਵਾਸ ਦੇ ਵਿੱਚ ਸਾਨੂੰ ਲਿਆ। ਸਾਨੂੰ ਡੀਐਸਪੀ ਦਿੜਬੇ ਨੇ ਗੱਲ ਕਹੀ ਵੀ ਕੋਈ ਗੱਲ ਨਹੀਂ, ਤੁਸੀਂ ਆਪਣੀ ਗੱਡੀਆਂ ਜਿਹੜੇ ਲੈ ਕੇ ਜਾਣੀ ਤਾਂ ਲਿਜਾ ਸਕਦੇ ਹੋ। ਤਾਂ ਉਸ ਤੋਂ ਬਾਅਦ ਸਾਨੂੰ ਨਹੀਂ ਸੀ ਪਤਾ ਵੀ ਅੱਗੇ ਇਹਨਾਂ ਦੇ ਫੋਰਸ ਜਿਹੜੀ ਹੈ ਜ਼ਿਆਦਾ ਲਾਈ ਹੋਈ ਆ। ਤਾਂ ਇੱਥੇ ਆ ਕੇ ਸਾਡੇ ਜਿਹੜੇ ਤਕਰੀਬਨ ਪੱਚੀ ਤੋਂ ਤੀਹ ਅਸੀਂ ਬੰਦੇ ਹੈਗੇ ਸੀਗੇ, ਦਸ ਕੁ ਟਰਾਲੀਆਂ ਸਾਡੀਆਂ ਜਿਹੜੀਆਂ ਇਹ border ਵੱਲ ਨੂੰ ਆ ਰਹੀਆਂ ਸੀ, ਬਾਕੀ ਗੱਡੀਆਂ ਸੀ ਤੇ ਇਹ ਮਸ਼ੀਨਾਂ ਜਿਹੜੀ ਅਸੀਂ ਲੈ ਕੇ ਇੱਥੇ ਪਹੁੰਚ ਰਹੇ ਸੀ। ਤਾਂ ਸਾਡੇ ਨਾਲ ਆ ਕੇ ਇਹਨਾਂ ਨੇ ਜਬਰੀ ਪਹਿਲਾਂ ਸਾਡੇ ਤੋਂ ਚਾਬੀਆਂ ਖੋਹੀਆਂ ਗਈਆਂ। ਚਾਬੀਆਂ ਖੋਹਣ ਤੋਂ ਬਾਅਦ ਸਾਡੇ ਜਿਹੜੇ ਬੰਦੇ ਜਿੰਨੇ ਵੀ ਸਾਡੇ ਸਿੰਘ ਆਏ ਸੀਗੇ, ਉਹਨਾਂ ਨੂੰ ਧੱਕੇ ਮਾਰੇ ਨੇ ਇਹਨਾਂ ਨੇ।
ਕਿੰਨੀਆਂ ਮਸ਼ੀਨਾਂ ਸੀਗੀਆਂ ਤੁਸੀਂ ਲੈ ਕੇ ਆ ਰਹੇ ਸੀ?
ਇੱਥੇ ਅਸੀਂ ਇੱਕ ਜੇ ਮਤਲਬ ਲੈ ਕੇ ਆ ਰਹੇ ਸੀ ਜਿਹੜੀ ਇਹ, ਤੇ ਦੋ ਮਸ਼ੀਨਾਂ ਜਿਹੜੀਆਂ ਹੋਰ ਆ ਰਹੀਆਂ ਸੀਗੀਆਂ ਪਿੱਛੇ।
ਅੱਛਾ, ਆ ਰਹੀਆਂ ਨੇ।
ਹਾਂ, ਉਹ ਨਹੀਂ, ਹੁਣ ਤਾਂ ਫਿਰ ਆ ਰੌਲੇ ਕਰਕੇ ਉਹਨਾਂ ਨੂੰ ਰੋਕਿਆ। ਦੋ ਮਸ਼ੀਨਾਂ ਸਾਨੂੰ, ਅਸੀਂ ਪੰਜ ਕੁ ਵਜੇ ਤੋਂ ਚੱਲੇ ਸੀ ਤਾਂ ਉਸ ਸਮੇਂ ਸਾਨੂੰ ਫੋਨ ਆ ਗਿਆ ਸੀਗਾ ਉੱਤੋਂ ਵੀ ਅਸੀਂ ਦੋ ਮਸ਼ੀਨਾਂ ਜਿਹੜੀਆਂ ਹੋਰ ਲੈ ਕੇ ਆ ਰਹੇ ਹਾਂ। ਪਰ ਇੱਥੇ ਜਿਹੜਾ ਮਾਹੌਲ ਉਹਨਾਂ ਨੇ ਦੇਖਿਆ, ਚਲੋ ਕੋਈ ਨਾ ਕੋਈ ਡਰ ਜਿਹੜਾ ਉਹਨਾਂ ਦੇ ਅੰਦਰ ਪੈਦਾ ਹੋ ਜਾਂਦਾ। ਕੱਲ੍ਹ ਵੀ ਅਸੀਂ ਖਨੌਰੀ ਦੇ ਵਿੱਚ ਪੁੱਛਿਆ ਸੀ ਕਾਫੀ ਲੋਕਾਂ ਨੂੰ, ਪਰ ਉਹ ਕਹਿੰਦੇ ਵੀ ਸਾਨੂੰ ਪ੍ਰਸ਼ਾਸਨ ਵੱਲੋਂ ਇਹ ਹਦਾਇਤ ਦਿੱਤੀ ਗਈ ਹੈ ਵੀ ਜੇਕਰ ਤੁਸੀਂ ਕਿਸੇ ਨੂੰ ਮਸ਼ੀਨ ਦਿੰਦੇ ਹੋ ਤਾਂ ਉਹਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ।
ਅੱਛਾ, ਇਹ ਲੋਕਾਂ ਦਾ ਕਹਿਣਾ ਹੈ।
ਹਾਂ ਹਾਂਜੀ, ਉਹ ਲੋਕਾਂ ਦੇ ਅਸੀਂ ਆਪ ਉਹਨਾਂ ਤੋਂ ਪਤਾ ਕੀਤਾ ਤਾਂ ਉਹ ਲੋਕ ਕਹਿੰਦੇ ਵੀ ਅਸੀਂ ਇੱਥੋਂ ਕਿਸੇ ਵੀ ਕਿਸਮ ਦੀ ਮਸ਼ੀਨ ਜਿਹੜੀ, ਕਿਉਂਕਿ ਕੱਲ੍ਹ ਜਦੋਂ ਅਸੀਂ border ਦੇ ਉੱਪਰ ਬਾਰ-ਬਾਰ ਅਪੀਲ ਕਰ ਰਹੇ ਸੀ ਤਾਂ ਉਦੋਂ ਬੋਲਿਆ ਦੀ ਵੀ ਜੇਕਰ ਕੋਈ ਜੇਸੀਬੀ ਜਾਂ ਕੋਈ ਮਸ਼ੀਨ ਲੈ ਕੇ ਆ ਸਕਦਾ ਤਾਂ ਆ ਜਾਵੇ, ਪਰ ਇੱਥੋਂ ਦੇ ਪ੍ਰਸ਼ਾਸਨ ਨੇ ਉਹਨਾਂ ਜਿਹੜੇ ਮਾਲਕ ਸੀ ਉਹਨਾਂ ਦੇ, ਉਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ ਜਾਂ ਉਹਨਾਂ ਨੂੰ ਡਰਾਇਆ ਗਿਆ, ਤਾਂ ਉਹਨਾਂ ਨੇ ਸਾਨੂੰ ਕੋਰਾ ਜਵਾਬ ਜਿਹੜਾ ਕੱਲ੍ਹ ਹੀ ਦਿੱਤਾ ਸੀਗਾ।
ਤਾਂ ਬਾਈ ਜੀ, ਤੁਸੀਂ ਕਹਿ ਰਹੇ ਸੀ, ਤੁਸੀਂ ਕਿੰਨੇ ਸਮੇਂ ਤੋਂ ਇੱਥੇ?
ਇੱਥੇ ਭਾਜੀ ਆਪਣੀ ਸ਼ਾਪ ਹੈਗੀ ਤੇ ਤਕਰੀਬਨ ਪੰਜ ਕੁ ਵਜੇ ਤੋਂ ਛੇ ਵਜੇ ਤੱਕ ਤਕਰੀਬਨ ਇੱਥੇ police ਆਉਣੀ ਇਕੱਠੀ ਹੋਣੀ ਸ਼ੁਰੂ ਹੋ ਗਈ ਸੀਗੀ। ਤੇ ਸਾਨੂੰ ਇਹ ਸੀਗਾ ਵੀ ਚਲੋ ਕੱਲ੍ਹ ਨੂੰ ਬੰਦ ਦਾ ਮਾਹੌਲ ਹੈਗਾ ਵੀ ਕਿਤੇ ਖਰਾਬ ਨਾ ਹੋਵੇ, ਚਲੋ ਤਾਂ ਫੋਰਸ ਲੱਗ ਰਹੀ ਹੈ। ਪਰ ਤਾਂ ਸਾਨੂੰ ਅਚਾਨਕ ਪਤਾ ਲੱਗਿਆ ਵੀ ਇੱਧਰੋਂ ਮਸ਼ੀਨ ਲੈ ਕੇ ਨੇ, ਸਿਰਫ ਇਹ ਮਸ਼ੀਨ ਰੋਕਣ ਕਰਕੇ police ਫੋਰਸ ਲਾਈ ਗਈ ਹੈਗੀ। ਤੇ ਜਦੋਂ ਹੀ ਇੱਥੇ ਮਸ਼ੀਨ ਪਹੁੰਚੀ ਜੀ, police ਫੋਰਸ ਦੀ ਜੋ ਵੀ ਲਾ ਲਓ ਅਫਸਰ ਹੋਣੇ ਜੀ, ਉਹ ਮਸ਼ੀਨ ਨੂੰ ਲੈ ਕੇ ਚਲੇ ਗਏ ਜੀ। ਉਸ ਤੋਂ ਬਾਅਦ ਜੋ kisan andolan ਹੈ ਜੀ, ਉਸ ਤੋਂ ਬਾਅਦ ਇੱਥੇ ਪੱਕਾ ਧਰਨਾ ਲਾ ਚੁੱਕਿਆ ਜੀ।
ਇਹ ਤਾਂ ਵੀਰ
ਤੇ।
ਇਹ ਤਾਂ ਵੀਰ ਡੈਮੋਕ੍ਰੇਸੀ ਦੀ ਨਾ ਥਾਂ ਤੇ ਡਿਕਟੇਟਰਸ਼ਿਪ ਵਰਤਦੇ ਪਏ ਨੇ। ਪਹਿਲਾਂ ਸਾਰਿਆਂ ਨੂੰ ਐ ਸੀ ਵੀ ਇਕੱਲੀ ਸੈਂਟਰ ਹੈ, ਜਦ ਕਿ ਭਗਵੰਤ ਮਾਨ ਵਾਰੀ-ਵਾਰੀ ਇੰਟਰਵਿਊਆਂ ਦੇ ਵਿੱਚ ਕਹਿ ਰਿਹਾ ਵੀ ਮੈਂ ਕਿਸਾਨਾਂ ਦੇ ਨਾਲ ਆ, ਵੀ ਸਰਕਾਰ ਨੂੰ ਸੈਂਟਰ ਨੂੰ ਕਹਿ ਰਿਹਾ ਵੀ ਤੁਸੀਂ ਇਹਨਾਂ ਦੀ ਮੰਗਾਂ ਮੰਨ ਲਓ। ਪਰ ਇਹ ਚੋਰ ਵਾਲੇ ਕੁੱਤੀ ਚੋਰ ਰਲਣ ਵਾਲਾ ਕੰਮ ਹੈ ਜੀ, ਕਿਉਂਕਿ ਜੇ ਉਹ ਕਿਸਾਨਾਂ ਦੇ ਨਾਲ ਸੀ ਫਿਰ ਇੱਥੇ ਸਾਨੂੰ ਸਾਡੇ ਨਾਲ ਜ਼ਬਰ ਕਾਹਤੋਂ ਕੀਤਾ, ਇੰਨੀ ਫੋਰਸ ਕਾਹਤੋਂ ਸੱਦੀ? ਅਸੀਂ ਕਿਹੜਾ ਕੁਝ ਗਲਤ ਕਰਦੇ ਪਏ ਹਾਂ? ਠੀਕ ਹੈ ਜੀ, ਆਪਣੇ ਹੱਕਾਂ ਲਈ ਤੁਰਦੇ ਪਏ ਹਾਂ। ਜੇ ਉਹਨਾਂ ਨੇ ਰਸਤੇ ਰੋਕੇ ਨੇ, ਠੀਕ ਹੈ, ਤੇ ਉਹ ਤਾਂ ਕਰਕੇ ਜੇਸੀਬੀ ਆਈ। ਦੂਜੀ ਗੱਲ, ਇਹਦੇ ਸਾਡੇ ਤੇ ਗੋਲੇ ਬਰੂਦ ਐ ਸੁੱਟਦੇ ਪਏ ਨੇ ਜਿਵੇਂ ਅਸੀਂ ਹਥਿਆਰ ਲੈ ਕੇ ਜਾਂ ਕੋਈ ਅੱਤਵਾਦੀ ਹੋਈਏ, ਠੀਕ ਹੈ, ਜ਼ਬਰਦਸਤੀ ਕਰਦੇ ਪਏ ਨੇ ਸਾਡੇ।
ਤਾਂ ਤੁਹਾਡੀ ਮਸ਼ੀਨ ਲੈਣ ਤੋਂ ਬਾਅਦ ਕੋਈ ਗੱਲਬਾਤ ਹੋਈ police ਪ੍ਰਸ਼ਾਸਨ ਦੇ ਨਾਲ?
ਆ ਗੱਲਬਾਤ ਚੱਲਦੀ ਪਈ ਹੈ ਜੀ, ਪਰ ਉਹ ਕਹਿੰਦੇ ਨੇ ਵੀ ਅਸੀਂ ਉੱਥੇ ਹੀ ਛੱਡ ਦਾਂਗੇ ਜਾਂ ਵਾਪਸ ਲੈ ਜਾਓ, ਪਰ ਅਸੀਂ ਜੇਸੀਬੀ ਇੱਥੇ ਮੰਗਾਣੀ ਹੈ ਤੇ ਲੈ ਕੇ ਜਾਣੀ ਹੈ, ਭਾਵੇਂ ਸਾਨੂੰ ਕਿੰਨਾ ਮਰਜ਼ੀ ਟਾਈਮ।
ਕਹਿੰਦੇ ਵਾਪਸ ਲੈ ਜਾਓ ਤਾਂ ਦੇ ਦਾਂਗੇ, ਅੱਗੇ ਨਹੀਂ ਜਾਣ ਦੇਣਾ।
ਹਾਂ, ਅੱਗੇ ਨਹੀਂ ਜਾਣ ਦੇਣੀ। ਅਸੀਂ ਦੋਨੇ ਬੰਦ ਕਰਤੇ ਨੇ, ਭਾਵੇਂ ਇਹਦੇ ਲਈ ਦੋ ਦਿਨ ਲੱਗਣ, ਭਾਵੇਂ ਚਾਰ ਦਿਨ ਲੱਗਣ, ਭਾਵੇਂ andolan ਜਿੰਨੇ ਟਾਈਮ ਚੱਲੇ, ਪਰ ਉਹਨੂੰ ਲੈ ਕੇ ਹੀ ਜਾਵਾਂਗੇ।
ਅੱਛਾ, ਉਸ ਤੋਂ ਬਾਅਦ ਖੋਲੋਗੇ ਇਹ ਬਲਾਕ ਜਿਹੜਾ?
ਉਹ ਤੋਂ ਬਾਅਦ ਚ ਖੁੱਲੇਗਾ, ਜਿੰਨਾ ਚਿਰ ਉਹ ਛੱਡਦੇ ਨਹੀਂ ਹੈਗੇ।
ਤਾਂ ਤਸਵੀਰਾਂ ਤੁਹਾਨੂੰ ਇੱਕ ਵਾਰ ਦੁਬਾਰਾ ਤੋਂ ਫਿਰ ਦਿਖਾ ਦਿੰਦੇ ਹਾਂ। ਤਾਂ ਇੱਧਰਲੇ ਪਾਸੇ ਦੇਖੋਗੇ ਤੁਸੀਂ, ਇੱਧਰਲੇ ਪਾਸੇ ਇਹ ਪਟਿਆਲਾ ਰੋਡ ਹੈ, ਤਾਂ ਸਾਹਮਣੇ ਪਟਿਆਲਾ ਰੋਡ ਆ ਇਹ। ਤਾਂ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ, ਇੱਧਰਲੇ ਪਾਸਿਓਂ ਟਰਾਲੀਆਂ ਲਾ ਕੇ ਕਿਸਾਨਾਂ ਨੇ ਬੰਦ ਕਰ ਦਿੱਤਾ ਹੈ। ਤਾਂ ਇੱਧਰਲੇ ਪਾਸੇ ਸੰਗਰੂਰ ਨੂੰ ਰਸਤਾ ਜਾਂਦਾ, ਇਹ ਇਹ ਵੀ ਬਲੌਕ ਕੀਤਾ ਹੋਇਆ। ਤਾਂ ਪਰਲੇ ਪਾਸਿਓਂ ਮੈਂ ਕਹੂੰਗਾ ਇੱਧਰਲੇ ਪਾਸੇ ਆ ਕੇ ਤੁਸੀਂ ਦ- ਦਿਖਾਓਗੇ ਤਾਂ ਬੱਸ ਸਟਾਪ ਪਾਤੜਾਂ ਕੈਂਚੀਆਂ, ਤਾਂ ਇੱਧਰਲੇ ਪਾਸਿਓਂ ਜਿਹੜਾ ਇਹ ਰੋਡ ਹੈ ਉਹ ਵੀ ਬੰਦ ਕਰ ਦਿੱਤਾ ਗਿਆ। ਤਾਂ ਇੱਧਰ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਇੱਥੇ ਪਹੁੰਚ ਚੁੱਕੇ ਨੇ। ਉਹ ਬਾਈ ਨੇ ਜਿਹੜੇ ਸੰਬੋਧਨ ਕਰ ਰਹੇ ਨੇ ਕਿਸਾਨ ਮੋਰਚਾ ਖਨੌਰੀ ਵੱਲੋਂ, ਉਹ ਜਿਹੜੀ ਅ, ਜੀਪ ਆਈ ਆ ਤਾਂ ਉਧਰੋਂ ਬਾਈ ਆਏ ਹੋਏ ਨੇ। ਤਾਂ ਇੱਧਰਲੇ ਪਾਸੇ ਖਨੌਰੀ ਨੂੰ ਜਿਹੜਾ ਰਸਤਾ ਜਾਂਦਾ ਉਹ ਵੀ ਬਿਲਕੁਲ ਜਾਮ ਕਰ ਦਿੱਤਾ ਗਿਆ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦੇ ਨਾਅਰੇ ਨੇ ਜਿਹੜੇ ਕਿਸਾਨਾਂ ਵੱਲੋਂ ਲਾਏ ਜਾ ਰਹੇ ਨੇ। ਇੱਕੋ ਇਹਨਾਂ ਦਾ ਕਹਿਣਾ ਹੈ ਕਿ police ਹੈ ਜਿਹੜੀ ਸਾਡੇ ਕੋਲੋਂ ਜਿਹੜੀ ਮਸ਼ੀਨ ਆ ਉਹ ਲੈ ਕੇ ਜਾ ਚੁੱਕੀ ਹੈ ਤੇ ਜਦੋਂ ਤੱਕ ਮਸ਼ੀਨ ਨਹੀਂ ਦਿੱਤੀ ਜਾਂਦੀ ਉਦੋਂ ਤੱਕ ਇਹ ਬਲਾਕ ਇਸੇ ਤਰ੍ਹਾਂ ਲੱਗਿਆ ਰਹੇਗਾ, ਇਹ ਰੋਡ ਇਸੇ ਤਰ੍ਹਾਂ ਜਾਮ ਰਹਿਣਗੇ। ਕੈਮਰਾ ਪਰਸਨ ਵਤਨ ਦੇ ਨਾਲ ਮੈਂ ਰਾਜਵੀਰ ਸਿੰਘ, pro punjab tv, ਪਾਤੜਾਂ।